ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਪੰਜਾਬ ਟੀਵੀ ਤੇ ਇਸ ਵਕਤ ਅਸੀਂ ਖੜੇ ਹਾਂ ਐਥਲੈਟਿਕ ਗਰਾਊਂਡ ਦੇ ਵਿੱਚ, ਕ੍ਰੈਸਟ ਸਪੋਰਟਿੰਗ ਕੰਪਲੈਕਸ ਸਿਡਨੀ। ਸਿੱਖ ਖੇਡਾਂ ਜਿਹੜੀਆਂ 37ਵਾਂ ਵਰ੍ਹਾ ਸਿਡਨੀ ਦੇ ਵਿੱਚ ਇਸ ਵਾਰ ਹੋ ਰਿਹਾ। ਲਗਾਤਾਰ ਤੁਸੀਂ ਸਵੇਰ ਤੋਂ ਸਾਡੇ ਨਾਲ ਜੁੜੇ ਹੋ। ਇਸ ਵਕਤ ਅਸੀਂ ਐਥਲੈਟਿਕਸ ਗਰਾਊਂਡ ਦੇ ਵਿੱਚ ਹਾਂ। ਸਾਡੇ ਨਾਲ ਗੁਰਸ਼ੇਰ ਸਿੰਘ ਜੀ ਹੁਣੀ, ਮਨਪ੍ਰੀਤ ਭਾਜੀ ਹੁਣੀ, ਅਜੀਤ ਸਿੰਘ ਜੀ, ਹਰਿੰਦਰ ਸਿੰਘ ਜੀ ਔਰ ਸਾਰੀ ਟੀਮ ਉਹਨਾਂ ਦੀ ਇੱਥੇ ਖੜੀ ਹੈ, ਜਿਹੜੇ ਸਾਰਾ ਆਰਗੇਨਾਈਜ਼ ਕਰ ਰਹੇ ਆ। ਸਵੇਰ ਤੋਂ ਲੈ ਕੇ, ਅੱਜ ਦੀ ਸਵੇਰ ਤੋਂ ਲੈ ਕੇ ਦੇਖ ਰੇਖ ਕਰ ਰਹੇ ਆ। ਪਰ ਮਿਹਨਤਾਂ ਜਿਹੜੀਆਂ ਉਹ ਉਦਣ ਹੀ ਸ਼ੁਰੂ ਹੋ ਗਈਆਂ ਸੀ ਜਿਸ ਦਿਨ ਐਡੀਲੇਡ ਦੇ ਆ ਸਿੱਖ ਗੇਮਾਂ ਦੀ ਸਮਾਪਤੀ ਹੋਈ ਸੀ, ਤਾਂ ਅਗਲੇ ਸਾਲ ਦੀਆਂ ਇਹਨਾਂ ਦੇ ਸਿਰਾਂ ਦੇ ਉੱਪਰ, ਜਿਹੜੀ ਮੋਢਿਆਂ ਦੇ ਉੱਪਰ ਜ਼ਿੰਮੇਵਾਰੀ ਆ ਗਈ ਸੀ। ਗੱਲਬਾਤ ਕਰਦੇ ਆ ਹੁਣ ਤੱਕ ਦਾ ਸਫ਼ਰ ਕਿੱਦਾਂ ਦਾ ਰਿਹਾ, ਕਿਵੇਂ ਸਾਰਾ ਕੁਝ ਚੱਲ ਰਿਹਾ। ਗੁਰਸ਼ੇਰ ਸਿੰਘ ਜੀ, ਪੂਰੀ ਟੀਮ ਸਾਰੀ ਤੁਹਾਡੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਮੈਂ ਗੱਲ ਕਰ ਰਿਹਾ ਸੀ ਵੀ ਜਿਹੜੀ ਉਮਰ ਦੇ ਵਿੱਚ ਆ ਹੁਣ ਜਿਹੜੇ ਬੱਚੇ ਭੱਜ ਰਹੇ ਆ, ਅਸੀਂ ਮਰੂੰਡੇ ਵਾਸਤੇ ਤਰਸਦੇ ਰਹੇ ਆ, ਲੜਦੇ ਰਹੇ ਆ ਕਿ ਮੈਨੂੰ ਆਹ ਮਰੂੰਡਾ ਚਾਹੀਦਾ, ਤੇ ਇਹ 5 ਸਾਲ ਦੇ ਮਹਿਜ਼ ਬੱਚੇ ਅੱਜ ਰੇਸਾਂ ਦੇ ਵਿੱਚ ਭਾਗ ਲੈ ਰਹੇ ਆ। ਇਹ ਦੇਣ ਆ ਸਾਡੀ ਕਮਿਊਨਿਟੀ ਦੀ, ਦੇਣ ਆ ਤੁਹਾਡੇ ਵਰਗੇ ਬੰਦਿਆਂ ਦੀ ਜਿਹੜੇ ਕਲੱਬ ਚਲਾਉਂਦੇ ਨੇ। ਸੋ ਸਭ ਤੋਂ ਪਹਿਲਾਂ ਸਵਾਗਤ ਆ ਪੰਜਾਬ ਟੀਵੀ ਤੇ ਤੁਹਾਡਾ।
ਬਹੁਤ ਧੰਨਵਾਦ ਭਾਜੀ ਤੁਹਾਡਾ, ਤੁਸੀਂ ਮੈਲਬਨ ਤੋਂ ਚੱਲ ਕੇ ਆਏ ਹੋ। ਤੇ ਜਿਹੜੀ ਤੁਸੀਂ ਗੱਲ ਹੁਣੇ ਕੀਤੀ, ਮੈਂ ਉਸ ਗੱਲ ਨੂੰ ਅੱਗੇ ਤੋਰਾਂ। ਮਰੁੰਡਾ ਤਾਂ ਚਲੋ ਠੀਕ ਆ, ਪਰ ਤੁਸੀਂ ਇਹ ਦੇਖੋ ਵੀ ਇਹਨਾਂ ਜੰਮਦੇ ਬੱਚਿਆਂ ਨੂੰ ਇੱਥੇ ਸਿੰਥੈਟਿਕ ਟਰੈਕ ਮਿਲ ਗਿਆ।
ਬਿਲਕੁਲ ਜੀ।
ਤੇ ਸਾਨੂੰ ਉੱਥੇ ਕੱਚੀਆਂ ਗਰਾਊਂਡਾਂ ਨਹੀਂ ਮਿਲਦੀਆਂ ਹੁੰਦੀਆਂ।
ਮਿਲਦੀਆਂ ਸੀ।
ਸੋ ਇਹ ਪ੍ਰਾਪਤੀ ਕਿਤੇ ਨਾ ਕਿਤੇ ਸਾਡੀ ਸਾਰੀ ਕੌਮ ਦੀ ਆ, ਜਿਨ੍ਹਾਂ ਨੇ ਪਿਛਲੇ 37 ਸਾਲ ਤੋਂ ਇਹ ਬੀੜਾ ਚੁੱਕਿਆ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਚਾਹੇ ਉਹ ਐਥਲੈਟਿਕਸ ਆ, ਚਾਹੇ ਕੋਈ ਹੋਰ ਕੰਪੀਟੀਟਿਵ ਗੇਮਾਂ ਨੇ, ਉਹਨਾਂ ਦੇ ਵਿੱਚ ਕਿੰਨਾ ਸੋਹਣਾ ਹੁੰਗਾਰਾ ਐਥਲੀਟਾਂ ਵੱਲੋਂ, ਪਲੇਅਰਾਂ ਵੱਲੋਂ ਮਿਲ ਰਿਹਾ। ਤੇ ਬਾਕੀ ਰੰਗ ਭਾਗ ਤੁਹਾਡੇ ਸਾਹਮਣੇ ਲੱਗੇ ਆ ਜੀ।
ਬਿਲਕੁਲ ਜੀ। ਸੋ ਮੈਂ ਜਾਣਨਾ ਚਾਹੂੰਗਾ ਤੁਹਾਡੇ ਤੋਂ ਕਿ ਇਸ ਵਕਤ ਜਿੱਦਾਂ ਸਾਨੂੰ ਪਤਾ ਲੱਗਾ ਕਿ ਸੌਕਰ ਦੀਆਂ ਤਕਰੀਬਨ 180 ਟੀਮਾਂ ਨੇ, ਹੋਰ ਵੀ ਅਲੱਗ-ਅਲੱਗ ਚਾਰ ਵੱਡੀਆਂ ਟੀਮਾਂ ਸੀਨੀਅਰ ਕਬੱਡੀ ਦੀਆਂ ਨੇ, ਅੰਡਰ 17 ਨੇ, ਅੰਡਰ 15 ਨੇ। ਇਸ ਗਰਾਊਂਡ ਬਾਰੇ ਤੁਹਾਡੇ ਤੋਂ ਵੱਧ ਕੋਈ ਨਹੀਂ ਜਾਣ ਸਕਦਾਗਾ। ਹੁਣ ਤੱਕ ਕਿੰਨੇ ਐਥਲੀਟ ਨੇ, ਕਿਹੜੇ-ਕਿਹੜੇ ਏਜ ਗਰੁੱਪ ਆ, ਕਿੱਦਾਂ ਸਾਰਾ ਕੁਝ ਚੱਲ ਰਿਹਾ?
ਸਾਡੇ ਕੋਲ ਟੋਟਲ ਰਜਿਸਟ੍ਰੇਸ਼ਨ ਜਿਹੜੀ ਅਸੀਂ ਆਨਲਾਈਨ ਲਈ ਸੀਗੀ, ਉਹ ਤਕਰੀਬਨ 900, 950 ਦੇ ਆਸ-ਪਾਸ ਸੀਗੀ। ਪਰ ਸਵੇਰ ਦੇ ਸਾਡੇ ਰਜਿਸਟ੍ਰੇਸ਼ਨ ਡੈਸਕ ਵਾਲੇ ਬਿਜ਼ੀ ਨੇ ਜੀ, ਤਕਰੀਬਨ 200 ਦੇ ਆਸ-ਪਾਸ ਹੋਰ ਹੋ ਚੁੱਕੀ ਆ। ਸੋ ਸਾਨੂੰ ਕੱਲ੍ਹ ਤੱਕ, ਅਸੀਂ ਕੱਲ੍ਹ ਹੋਰ ਐਡੀਸ਼ਨਲ ਇਵੈਂਟ ਐਡ ਕਰ ਦਿੱਤੇ ਆ, ਕਿਉਂਕਿ ਕਮਿਊਨਿਟੀ ਵੱਲੋਂ ਬਹੁਤ ਹੁੰਗਾਰਾ ਮਿਲ ਰਿਹਾ। ਤੇ ਅਸੀਂ ਹੁਣ 200 ਮੀਟਰ ਜਿਹੜੀ ਆ, ਉਹ ਕੱਲ੍ਹ ਨੂੰ ਅੰਡਰ 7 ਚ ਇੱਕ ਹੋਰ ਐਡ ਕਰ ਦਿੱਤੀ ਆ। ਤਕਰੀਬਨ 1200 ਤੋਂ 1300 ਦੇ ਆਸ-ਪਾਸ ਐਥਲੀਟ ਇਹਨਾਂ ਤਿੰਨ ਦਿਨਾਂ 'ਚ ਵੱਖੋ ਵੱਖ ਖੇਡਾਂ ਦੇ ਵਿੱਚ, ਇਕੱਲੀ ਐਥਲੈਟਿਕਸ ਦੇ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰਨਗੇ। ਤੇ ਬੜਾ ਸੋਹਣਾ ਕੰਪੀਟੀਸ਼ਨ ਸਾਨੂੰ ਦੇਖਣ ਨੂੰ ਮਿਲ ਰਿਹਾ। ਖਾਸ ਕਰਕੇ ਜਿਹੜਾ ਸਾਡਾ ਮੇਨ ਟਾਰਗੇਟ ਗਰੁੱਪ ਆ, ਉਹ 7 ਸਾਲ, 9 ਸਾਲ, 11 ਸਾਲ ਤੇ 13 ਸਾਲ ਆ, ਕਿਉਂਕਿ ਇਹਨਾਂ ਬੱਚਿਆਂ ਨੇ ਕੱਲ੍ਹ ਨੂੰ ਚੱਲ ਕੇ ਪ੍ਰੋਫੈਸ਼ਨਲ ਸਪੋਰਟਸ ਵਾਲੇ ਪਾਸੇ ਜਾਣਾ ਜੀ।
ਫੋਨ ਕਿਉਂ ਨਹੀਂ ਚੱਕ ਰਿਹਾ ਮੇਰਾ?
ਹਾਂਜੀ, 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 ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਨਿਰਵੈਰ ਬਾਈ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਾ। ਹੁਣ ਮੈਂ ਘਰੇ ਆ ਗਿਆ ਤੇ ਹੁਣ ਮੈਂ ਤੁਹਾਨੂੰ ਆਫਿਸ 'ਚ ਆ ਕੇ ਮਿਲਦਾ, ਠੀਕ ਹੈ ਬਾਈ ਜੀ? ਅੱਛਾ।
ਕਿੱਥੇ ਰਹਿ ਗਏ ਸੀ ਤੁਸੀਂ? ਮੈਂ ਫੋਨ ਤੇ ਫੋਨ ਕਰ ਰਹੀ ਹਾਂ, ਈਮੇਲਸ ਆਈਆਂ ਪਈਆਂ, ਘਰ ਬਣ ਕੇ ਰੈਡੀ ਆ। ਤੁਸੀਂ ਕਿਸੇ ਨਾਲ ਗੱਲ ਕੀਤੀ?
ਉਹ ਮੈਂ ਨਿਰਵੈਰ ਬਾਈ ਨਾਲ ਗੱਲ ਕਰ ਰਿਹਾ ਸੀ, ਮੇਰੀ ਸਾਰੀ ਗੱਲ ਹੋ ਗਈ। ਲੈਂਡ ਐਂਡ ਡਿਵੈਲਪਮੈਂਟ ਦੀ ਟੀਮ ਬੜੀ ਘੈਂਟ ਟੀਮ ਹੈ, ਤੂੰ ਫਿਕਰ ਨਾ ਕਰ, ਘਰ ਤੇ ਸਮਝ ਲੈ ਵਿਕ ਗਿਆ ਸਾਡਾ।
ਉਹ ਹਾਂ ਹਾਂ, ਜਿੰਨੇ ਵੀ ਸਾਊਥ ਈਸਟ ਦੇ ਵਿੱਚ ਨਾ ਸੋਹਣੇ ਸੋਹਣੇ ਘਰਾਂ ਤੇ ਬੋਰਡ ਲੱਗਿਆ ਨਾ ਸੋਲਡ ਆਊਟ ਦੇ, ਉਹ ਸਾਰੇ ਲੈਂਡ ਐਂਡ ਡਿਵੈਲਪਮੈਂਟ ਦੇ ਨੇ।
ਜੇ ਤੁਸੀਂ ਵੀ ਮੈਲਬੌਰਨ ਦੇ ਸਾਊਥ ਈਸਟ ਵਿੱਚ ਘਰ ਖਰੀਦਣ ਜਾਂ ਵੇਚਣ ਲਈ ਸੋਚ ਰਹੇ ਹੋ, ਕਾਪੀ ਤੇ ਪੈਨ ਚੱਕੋ ਤੇ ਨੰਬਰ ਨੋਟ ਕਰੋ 0430090024। ਇਹ ਨੰਬਰ ਤੇ ਗੱਲ ਕਰੋ ਨਿਰਵੈਰ ਸਿੰਘ ਕੰਦੋਲਾ, ਵਰੁਣ ਸ਼ਰਮਾ ਤੇ ਉਹਨਾਂ ਦੀ ਟੀਮ ਨਾਲ। Team Land and Development Melbourne, Victoria ਦੇ ਸਾਰੇ ਪਾਸੇ ਮੌਜੂਦ ਆ। ਵੈਬਸਾਈਟ ਤੇ ਜਾ ਕੇ ਵੀ ਚੈੱਕ ਕਰ ਸਕਦੇ ਹੋ www.lndgroups.com.au। ਜੀ ਹਾਂ, ਨਾਮ ਯਾਦ ਰੱਖੋ, Nirvair Singh Kandola from Land and Development Real Estate.
ਮੈਂ ਇੱਕ ਚੀਜ਼ ਬੜੀ ਵਧੀਆ ਨੋਟ ਕੀਤੀ ਆ, ਇਸ ਤੋਂ ਪਹਿਲਾਂ ਜਿੰਨੀਆਂ ਸਿੱਖ ਖੇਡਾਂ ਹੋਈਆਂ, ਮੋਸਟਲੀ ਜਿਹੜਾ ਰੁਝਾਨ ਰਿਹਾ ਹੈ, ਜਿਹੜੇ ਉੱਥੇ ਸੰਗਤ ਆਉਂਦੀ ਸੀ ਉਹਨਾਂ ਦਾ ਰੁਝਾਨ ਰਹਿੰਦਾ ਸੀ ਕਬੱਡੀ ਗਰਾਊਂਡ ਦੇ ਵਿੱਚ। ਪਰ ਅੱਜ ਜਦੋਂ ਅਸੀਂ ਤੋਰਾ ਫੇਰਾ ਵੇਖਿਆ ਚਾਰ ਚੁਫੇਰੇ, ਜ਼ਿਆਦਾਤਰ ਜਿਹੜਾ ਰੁਝਾਨ ਆ ਉਹ ਜਾਂ ਗਰਾਊਂਡ ਐਥਲੈਟਿਕਸ ਗਰਾਊਂਡ ਦੇ ਵਿੱਚ ਆ ਜਾਂ ਸੌਕਰ ਗਰਾਊਂਡ ਦੇ ਵਿੱਚ ਆ। ਕਿਤੇ ਨਾ ਕਿਤੇ ਕਬੱਡੀ ਵਾਲੇ ਪਾਸੇ ਲੋਕਾਂ ਦਾ ਰੁਝਾਨ ਘੱਟ ਆ ਇਸ ਵਾਰ। ਇਹ ਪ੍ਰਾਪਤੀ ਮੈਨੂੰ ਲੱਗਦਾ ਕਿ ਤੁਹਾਡੀ ਸਾਰੀ ਟੀਮ ਦੀ ਮਿਹਨਤ ਦੀ ਆ। ਸੋ ਮੈਂ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਤੁਸੀਂ ਇੰਟਰੋਡਿਊਸ ਕਰਾਓ ਸਾਰੀ ਟੀਮ ਨੂੰ ਕਿ ਬਾਈ ਨੇਮ। ਮੈਨੂੰ ਪਤਾ ਬਹੁਤ ਲੰਮੀ ਲਿਸਟ ਆ ਤੁਹਾਡੀ, ਕਿਉਂਕਿ ਇੱਕ ਦੋ ਚਾਰ ਬੰਦੇ ਅਸੀਂ ਸਾਹਮਣੇ ਆ ਜਾਂਦੇ ਆ, ਪਰ ਜਿਹੜੀ ਮਿਹਨਤ ਆ ਪਿੱਛੇ ਉਹ ਲੱਗਦਾ ਸੌਆਂ ਦੀ ਗਿਣਤੀ ਹੋਏਗੀ।
ਜੀ, ਸਾਡੀ ਜਿਹੜੀ ਐਗਜ਼ੈਕਟਿਵ ਕਮੇਟੀ ਆ ਜੀ, ਉਹਨਾਂ ਵੱਲੋਂ ਮੈਨੂੰ ਤੇ ਸਤਨਾਮ ਸਿੰਘ ਬਾਜਵਾ ਨੂੰ ਐਥਲੈਟਿਕਸ ਕੋਆਰਡੀਨੇਟਰ ਦੀ ਜ਼ਿੰਮੇਵਾਰੀ ਦਿੱਤੀ ਗਈ ਸੀਗੀ। ਉਸ ਤੋਂ ਬਾਅਦ ਫਿਰ ਅਸੀਂ ਦੋ ਕਲੱਬਾਂ ਨੇ ਰਲ ਕੇ ਆਪੋ ਆਪਣੇ ਵਲੰਟੀਅਰ ਅੱਗੇ ਉਹਨਾਂ ਨੂੰ ਕਿਹਾ ਕਿ ਤੁਸੀਂ ਨਾਲ ਸਾਡੇ ਜੁੜੋ। ਸੋ ਮੈਂ ਦੱਸਣਾ ਚਾਹੂੰਗਾ, ਸਾਡੇ ਨਾਲ ਹਰਿੰਦਰ ਭਾਜੀ ਨੇ। ਹਰਿੰਦਰ ਭਾਜੀ ਨੇ ਲੌਂਗ ਜੰਪ ਦੀ ਸੇਵਾ ਸਵੇਰ ਦੀ ਨਿਭਾ ਰਹੇ ਨੇ। ਸੋ ਕੱਲ੍ਹ ਵੀ ਇਹਨਾਂ ਨੇ ਲੌਂਗ ਜੰਪ ਦੇਖਣਾ ਆ। ਸਾਡੇ ਨਾਲ ਹਰਕੀਰਤ ਸਿੰਘ ਨੇ, ਸਾਡੇ ਕਲੱਬ ਦੇ ਸੈਕਟਰੀ ਨੇ। ਸੋ ਨਾਲ ਮਨਪ੍ਰੀਤ ਨੇ। ਮਨਪ੍ਰੀਤ ਪ੍ਰੋਫੈਸ਼ਨਲ 400 ਮੀਟਰ ਦਾ ਐਥਲੀਟ ਹੈ ਜੀ। ਪਰ ਹਾਂਜੀ, ਸੋ ਭਰਪੂਰ ਸਿੰਘ ਆ ਤੇ ਸਾਡੇ ਨਾਲ ਅਜੀਤ ਸਿੰਘ ਨੇ। ਅਜੀਤ ਸਿੰਘ ਵੀ ਸਾਡੇ ਨਾਲ ਤਕਰੀਬਨ ਜਦੋਂ ਤੋਂ ਅਸੀਂ ਕਲੱਬ ਸ਼ੁਰੂ ਕੀਤਾ ਜੀ, ਉਸ ਦਿਨ ਤੋਂ, ਪਹਿਲੇ ਦਿਨ ਤੋਂ, ਚਾਹੇ ਖੇਡ ਕੋਈ ਨਾ ਕਰੇ, ਪਰ ਇਹਨੇ ਗਰਾਊਂਡ 'ਚ ਆ ਕੇ ਸਾਡੀ ਹੱਲਾਸ਼ੇਰੀ ਜਾਂ ਜਿੱਥੇ ਵੀ ਇਹਨੂੰ ਡਾਹ ਦਈਏ, ਇਹਨੇ ਉਹ ਮੋਢਾ ਡਾਹ ਕੇ ਖਲੋ ਜਾਣਾ ਜੀ। ਤੇ ਚਲੋ ਇਹ ਸਾਰਾ ਕੁਝ ਹੁੰਦਾ ਟੀਮ ਦੇ ਸਦਕਾ ਹੀ ਹੈ ਜੀ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ, ਕਿਉਂਕਿ ਐਥਲੈਟਿਕਸ ਇੱਕ ਇਦਾਂ ਦੀ ਸਪੋਰਟਸ ਹੈ ਜਿਹਦੇ ਵਿੱਚ ਤੁਹਾਨੂੰ ਸਭ ਤੋਂ ਵੱਧ ਵਲੰਟੀਅਰ ਚਾਹੀਦੇ ਨੇ, ਕਿਉਂਕਿ ਹਰ ਬੱਚੇ ਨੂੰ ਇਕੱਲੇ ਇਕੱਲੇ ਨੂੰ ਤੁਸੀਂ ਲੁੱਕ ਆਫਟਰ ਕਰਨਾ ਆ। ਤੇ ਜਿਹੜੀ ਤੁਸੀਂ ਗੱਲ ਕੀਤੀ ਕਿ ਖੇਡਾਂ ਦਾ ਮਿਆਰ ਉੱਪਰ ਉੱਪਰ ਹੋਇਆ ਜਾਂ ਉਹਨਾਂ ਦੇ ਵਿੱਚ ਪਾਰਟੀਸਪੇਸ਼ਨ ਵਧੀ, 3500 ਦੇ ਆਸ-ਪਾਸ ਪਲੇਅਰ ਸੌਕਰ ਦੇ ਨੇ। ਉਹਨਾਂ ਤੋਂ ਬਾਅਦ ਜੇ ਕੋਈ ਦੂਜਾ ਨੰਬਰ ਹੈਗਾ ਪਾਰਟੀਸਪੇਸ਼ਨ ਦੇ ਵਿੱਚ ਤਾਂ ਉਹ ਐਥਲੈਟਿਕਸ ਆ ਜੀ, ਤਕਰੀਬਨ 1200-1300। ਤੇ ਮੈਨੂੰ ਲੱਗਦਾ ਅਗਲੇ ਸਾਲ ਹੁਣ ਤੋਂ ਇਹ ਜਿਹੜਾ ਬੀੜਾ ਆ ਉਹ ਤੁਸੀਂ ਚੁੱਕਣਾ ਮੈਲਬਨ 'ਚ, ਇਹ 1500 ਟੱਪੂਗੀ।
ਤੇ ਇਹ ਜੇ ਆਪਾਂ ਇਸ ਚੀਜ਼ ਨੂੰ ਪੋਜ਼ਿਟਿਵ ਵੇ ਨਾਲ ਸੋਚੀਏ ਤਾਂ ਵੀ ਨੈਵਰ ਨੋ ਕਿ ਇਹਨਾਂ 1500 ਦੇ ਵਿੱਚੋਂ ਪਤਾ ਨਹੀਂ ਕੱਲ੍ਹ ਨੂੰ ਕਿਹੜੇ ਪੰਜ ਇੰਟਰਨੈਸ਼ਨਲ ਲੈਵਲ ਤੇ ਛਾ ਜਾਣਗੇ। ਸੋ ਸਾਡੀ ਇਹੀ ਪ੍ਰਾਪਤੀ ਹੈ ਜੀ। ਬਾਕੀ ਮੈਂ ਚਾਹੂੰਗਾ ਕਿ ਹਰਕੀਰਤ ਸਿੰਘ ਹੋਣੀ ਥੋੜ੍ਹਾ ਜਿਹਾ ਇਹਨਾਂ ਗੇਮਾਂ ਬਾਰੇ ਜਾਂ ਜੋ ਵੀ ਸਾਡਾ ਪ੍ਰੋਸੈਸ ਪੁਰਾਣਾ ਚੱਲਿਆ ਜਾਂ ਜੋ ਅਸੀਂ ਕਲੱਬ 'ਚ ਕਰ ਰਹੇ ਹਾਂ ਐਥਲੀਟਾਂ ਵਾਸਤੇ, ਸਾਡੇ ਕਲੱਬ ਵੱਲੋਂ ਤਕਰੀਬਨ 103 ਦੇ ਆਸ-ਪਾਸ ਐਥਲੈਟਿਕਸ ਜਿਹੜੇ ਬੱਚੇ ਸੋਲ ਜਿਹੜੀ ਐਥਲੈਟਿਕਸ ਕਰਦੇ ਆ, 103 ਐਥਲੀਟ ਸਾਡੇ ਵੱਲੋਂ ਪਾਰਟਿਸਿਪੇਟ ਕਰ ਰਹੇ ਆ। ਬਾਕੀ ਤੁਹਾਨੂੰ ਹਰਕੀਰਤ ਸਿੰਘ ਹੋਣੀ ਦੱਸ ਸਕਦੇ ਆ ਜੀ ਕਿ ਗੇਮਾਂ ਦਾ ਮੁਹਾਂਦਰਾ, ਗੇਮਾਂ ਦਾ ਸਟਰਕਚਰ ਅਸੀਂ ਕਿਵੇਂ ਸ਼ੁਰੂ ਕੀਤਾ ਤੇ ਹੁਣ ਕਿਵੇਂ ਚੱਲ ਰਿਹਾ।
ਬਿਲਕੁਲ ਸਹੀ ਸੁਣਿਆ ਤੁਸੀਂ, ਮੈਲਬੌਰਨ ਦਾ ਜਾਣਿਆ ਪਹਿਚਾਣਿਆ ਨਾਮ ਸਟਾਰ ਮੋਟਰ ਵਰਕਸ। ਗੱਡੀ ਦੀ ਸਰਵਿਸ ਕਰਾਉਣੀ ਹੈ, ਟਾਇਰ ਪਵਾਉਣੇ ਹੈ, ਰੋਡ ਵਰਥੀ ਸਰਟੀਫਿਕੇਟ ਲੈਣਾ ਹੈ, ਸਭ ਕੁਝ ਹੈ ਉਪਲਬਧ, ਕਿਉਂਕਿ ਇਹ ਹੈ ਕਾਰਾਂ ਲਈ ਵਨ ਸਟਾਪ ਸ਼ਾਪ। ਨਵ ਮੱਲੀ, ਨਛੱਤਰ ਉੱਪਲ, ਅਮਨ ਮੱਲੀ, ਜਤਿੰਦਰ ਰਾਣਾ ਤੇ ਸਾਰੀ ਟੀਮ। ਤਸੱਲੀ ਬਖਸ਼ ਕੰਮ ਦੀ ਫੁੱਲ ਗਾਰੰਟੀ ਹੈ। ਅੱਜ ਹੀ ਸੰਪਰਕ ਕਰੋ star motor works Pakenham, star motor works Clyde, star motor works Cranbourne West. ਤੇ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਜਲਦ ਮੈਲਬੌਰਨ ਦੇ ਵੈਸਟ ਵਿੱਚ ਵੀ ਤੁਸੀਂ ਦੇਖੋਗੇ star motor works, star motor works.
ਭਾਜੀ, ਜਿੱਦਾਂ ਦੱਸਿਆ ਵੀ ਇਸ ਵਾਰ ਗੇਮਾਂ ਦਾ ਜਿਹੜਾ ਮਿਆਰ ਆ, ਖਾਸ ਕਰਕੇ ਇਹਨਾਂ ਗਰਾਊਂਡਸ ਦਾ, ਬਹੁਤ ਜ਼ਿਆਦਾ ਉੱਪਰ ਚਲਾ ਗਿਆ। 5 ਸਾਲ ਤੋਂ ਬੱਚੇ ਸ਼ੁਰੂ ਹੋਏ ਆ, ਸੀਨੀਅਰਸ ਤੱਕ ਬੱਚੇ ਜਿਹੜੇ ਖੇਡ ਰਹੇ ਆ। ਓਵਰਆਲ ਸਾਰੇ ਕਾਸੇ ਦੀ ਇੱਕ ਜੇ ਪਿਕਚਰ ਬਣਾਉਣੀ ਹੋਵੇ ਤਾਂ ਤੁਸੀਂ ਬਣਾ ਕੇ ਦੱਸੋ ਵੀ ਕੀ ਕਿਵੇਂ ਸਾਰਾ ਕੁਝ।
ਮੈਂ ਇਹ ਕਹਿਣਾ ਵੀ ਸਾਡੇ ਤੇ ਨਾ ਇੱਕ ਐਲੀਗੇਸ਼ਨ ਜਿਹਾ ਜ਼ਰੂਰ ਲੱਗਦਾ ਵੀ ਕਮਿਊਨਿਟੀ ਨਾ ਬਹੁਤ ਕੋਈ ਆਊਟਸਟੈਂਡਿੰਗ ਕੰਮ ਕਰਨ 'ਚ ਪਿੱਛੇ ਰਹਿ ਜਾਂਦੇ ਆ ਆਪਾਂ। ਪਰ ਇਸ ਵਾਰੀ ਮੈਨੂੰ ਲੱਗਦਾ ਵੀ ਅਸੀਂ ਉਹ ਜਿਹੜੀ ਇਮੇਜ ਬਣੀ ਸੀ, ਉਹ ਆਪਾਂ ਪਿੱਛੇ ਛੱਡ ਗਏ। ਜੇ ਅਸੀਂ ਵੇਖੀਏ ਟਾਈਮ ਦੇ ਹਿਸਾਬ ਨਾਲ, ਤੁਸੀਂ ਇਹ ਵੇਖੋ ਵੀ ਜਿਹੜੇ ਇਵੈਂਟਸ ਜਿਵੇਂ ਟਾਈਮ ਨਾਲ ਦਿੱਤੇ ਗਏ, ਉਸੇ ਤਰ੍ਹਾਂ ਉਹ ਟਾਈਮ ਹੋਏ। ਅਸੀਂ ਬਹੁਤ ਸਟ੍ਰਿਕਟ ਰਹੇ ਰੂਲਸ ਦੇ ਨਾਲ ਵੀ, ਵੀ ਜਿਵੇਂ ਪਹਿਲੇ ਕੀ ਹੁੰਦਾ ਸੀ ਵੀ ਪੇਰੈਂਟਸ ਵੀ ਸੀ ਜਿਹੜੇ ਉਹ ਜ਼ਿਆਦਾਤਰ ਬੱਚਿਆਂ ਦੇ ਨਾਲ ਅੰਦਰ ਰਹਿੰਦੇ ਸੀ, ਪਰ ਅਸੀਂ ਨੂੰ ਥੋੜ੍ਹਾ ਜਿਹਾ ਪ੍ਰੋਫੈਸ਼ਨਲਿਜ਼ਮ ਵੱਲ ਧਿਆਨ ਦਿੱਤਾ ਵੀ ਜਿਵੇਂ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਬੱਚੇ ਆਪ ਅੰਦਰ ਗਰਾਊਂਡ 'ਚ ਹੁੰਦੇ, ਟਰੈਕਸ 'ਚ ਹੁੰਦੇ ਆ ਤੇ ਮਾਪੇ ਬਾਹਰ ਬੈਠਦੇ ਆ, ਅਸੀਂ ਉਸ ਚੀਜ਼ ਉੱਤੇ ਵੀ ਪੂਰਾ ਧਿਆਨ ਦਿੱਤਾ ਵੀ ਅਸੀਂ ਜਿੰਨਾ ਨੇੜੇ ਹੋ ਸਕੇ ਇਹਨੂੰ ਇੰਟਰਨੈਸ਼ਨਲ ਪੱਧਰ ਦੇ ਨਾਲ ਜੋੜੀਏ। ਬਾਕੀ ਜਿਹੜਾ ਕਲੱਬ ਆ, ਗੁਰਸ਼ੇਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਪਿਛਲੇ 4 ਸਾਲ ਤੋਂ ਅਸੀਂ ਇਹ ਕਲੱਬ ਬਣਾਉਣਾ ਸ਼ੁਰੂ ਕੀਤਾ ਸੀ ਤੇ ਸਾਡੇ ਕੋਲ ਮੈਨੂੰ ਲੱਗਦਾ ਵੀ 7 ਸਾਲ ਤੋਂ ਬੱਚੇ ਲੈ ਕੇ ਤੇ 60 ਸਾਲ ਤੱਕ ਬੱਚੇ ਆਉਂਦੇ ਨੇ। ਤੇ ਮੈਨੂੰ ਲੱਗਦਾ ਵੀ ਇਹ ਇੱਕ ਵਿਜ਼ਨ ਸੀ ਵੀ ਜਿਹੜੀ ਆਪਣੀ ਕਮਿਊਨਿਟੀ ਦੇ ਵਿੱਚ ਅਸੀਂ ਕਿਵੇਂ ਇਹਨੂੰ ਅਪਹੈਲਡ ਕਰੀਏ, ਕਿਉਂਕਿ ਬਾਕੀ ਜਿਵੇਂ ਕੋਈ ਕਬੱਡੀ ਦੀ ਗੱਲ ਕੀਤੀ, ਚਲੋ ਮੈਂ ਉਹ ਨਹੀਂ ਕਹਿੰਦਾ ਵੀ ਕਿਹੜਾ ਉੱਪਰ ਆ, ਕਿਹੜਾ ਥੱਲੇ ਆ, it is all about ਵੀ ਹਰ ਚੀਜ਼ 'ਚ ਪਾਰਟਿਸਿਪੇਸ਼ਨ ਹੋਣੀ ਚਾਹੀਦੀ ਹੈ। ਤੇ ਇਹਦੇ ਵਿੱਚ ਮੈਨੂੰ ਲੱਗਦਾ ਵੀ ਇਸ ਵਾਰ ਆਸਟ੍ਰੇਲੀਅਨ ਸਿੱਖ ਗੇਮਸ ਨੇ ਰਿਕਾਰਡ ਪੈਦਾ ਕਰ ਦਿੱਤਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਮੈਨੂੰ ਲੱਗਦਾ ਇਹ ਹੋਰ ਉੱਪਰ ਜ਼ਰੂਰ ਜਾਏਗਾ।
ਬਿਲਕੁਲ ਜੀ, ਅਸੀਂ ਚਾਹਾਂਗੇ ਵੀ ਇਹ ਕਿ ਜਦੋਂ ਆਪਾਂ Intterview ਸਭ ਦੀ ਸੁਣਦੇ ਹਾਂ, ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਉਹ ਅਕਸਰ ਗੱਲ ਕਹਿੰਦੇ ਨੇ ਵੀ ਇਹ ਸਿੱਖ ਖੇਡਾਂ ਸਿਰਫ ਸਿਡਨੀ ਦੀਆਂ ਨਹੀਂ ਗੀਆਂ ਜਾਂ ਆਉਣ ਵਾਲੀਆਂ ਸਿੱਖ ਖੇਡਾਂ ਸਿਰਫ ਮੈਲਬਨ ਦੀਆਂ ਨਹੀਂ, ਇਹ ਸਾਰੇ ਕਲੱਬਸ ਨੇ ਜਿਹੜੇ। ਅਸੀਂ ਚਾਹਾਂਗੇ ਕਿ ਜੇ ਇੱਥੇ 1000 1200 ਬੱਚਾ ਇਸ ਵਾਰੀ ਪਾਰਟੀਸਪੇਟ ਕੀਤਾ ਜਿਨ੍ਹਾਂ ਨੇ, ਔਰ ਜਿਨ੍ਹਾਂ ਵਿੱਚੋਂ 400-500 ਬੱਚਾ ਮੋਰ ਦੈਨ I think ਜ਼ਿਆਦਾ ਹੀ ਹੋਏਗਾ ਸਿਡਨੀ ਤੋਂ ਨੇ, ਇਹ ਸਾਰੇ ਬੱਚੇ ਸਾਡੇ ਉੱਥੇ ਮੈਲਬਨ ਦੇ ਵਿੱਚ ਵੀ ਜਿਹੜੇ ਪਾਰਟੀਸਪੇਟ ਕਰਨ, ਸਾਰੇ ਕਲੱਬ ਰਲ ਮਿਲ ਕੇ, ਮੈਲਬਨ ਵਾਲੇ ਕਲੱਬ, ਸਿਡਨੀ ਵਾਲੇ, ਕਿਉਂਕਿ ਇਹ ਸਿੱਖ ਖੇਡਾਂ ਸਾਡੀਆਂ ਨੇ, ਸਾਡੀ ਕਮਿਊਨਿਟੀ ਦੀਆਂ ਨੇ, ਸਾਡੇ ਆਉਣ ਵਾਲੇ ਬੱਚਿਆਂ ਦੀਆਂ ਨੇ, ਭਵਿੱਖ ਦੀਆਂ ਨੇ। ਭਾਜੀ, 400 ਮੀਟਰ ਤੁਸੀਂ ਕਰਦੇ ਹੋ, ਕਿੱਦਾਂ ਦੇਖਦੇ ਹੋ ਸਾਰੇ ਕਿਸੇ ਨੂੰ ਕਿ ਤੁਸੀਂ ਇਸ ਵਾਰੀ ਵੀ ਪਾਰਟੀਸਪੇਟ ਕੀਤਾ ਵੱਡਿਆਂ ਦੇ ਨਾਲੋਂ ਬੱਚਿਆਂ ਦੇ ਵਿੱਚ ਉਤਸ਼ਾਹ ਜ਼ਿਆਦਾ ਹੈ ਕਿ ਬਰਾਬਰ ਦੀ ਗਿਣਤੀ ਹੈ?
ਵੀ ਬਾਕੀ ਸਾਰੇ ਸਤਿ ਸ਼੍ਰੀ ਅਕਾਲ। ਮੈਂ ਫਸਟ ਟਾਈਮ ਬੋਲਣ ਲੱਗਿਆ। ਮੈਨੂੰ ਲੱਗਦਾ ਵੀ ਵੱਡਿਆਂ ਨਾਲੋਂ ਬੱਚਿਆਂ ਵਿੱਚ ਜ਼ਿਆਦਾ ਰੁਝਾਨ ਹੈ ਇਸ ਚੀਜ਼ ਦਾ, ਕਿਉਂਕਿ ਜਿੱਦਾਂ ਵੀ ਬੱਚੇ ਨਾਲ ਪੇਰੈਂਟਸ ਉਹਨਾਂ ਦੇ ਬਹੁਤ ਹੈਲਪਫੁਲ ਨੇ, ਕਿਉਂਕਿ ਹਰ ਬੰਦਾ ਮਤਲਬ ਜਿਹੜੇ ਮੰਮੀ ਪਾਪਾ ਨੇ ਉਹਨਾਂ ਦੇ ਜ਼ਿਆਦਾ ਪਹੁੰਚਣ ਨੇ, ਬੱਚਿਆਂ ਨੂੰ ਗਰਾਊਂਡ ਲੈ ਕੇ ਆਉਂਦੇ ਨੇ, ਫਿਰ ਉਹਨਾਂ ਨੂੰ ਘਰੇ ਲੈ ਕੇ ਜਾਂਦੇ ਨੇ, ਮਤਲਬ ਉਹਨਾਂ ਡਾਈਟ ਦਾ ਸਾਰਾ ਕੁਝ ਧਿਆਨ ਰੱਖਦੇ ਨੇ। ਸੋ ਮੈਨੂੰ ਲੱਗਦਾ ਪਿਆ ਵੀ ਜ਼ਿਆਦਾਤਰ ਬੱਚੇ ਵੱਡਿਆਂ ਨਾਲੋਂ ਜ਼ਿਆਦਾ ਪਹੁੰਚਣ ਬੱਚੇ ਨੇ।
ਹਾਂਜੀ, ਤੁਹਾਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਮਸਲਾ ਜਿੰਨਾ ਮਰਜ਼ੀ ਉਲਝਿਆ ਹੋਵੇ, ਵਿਕਰਮ ਸ਼ਰਮਾ ਤੇ ਉਹਨਾਂ ਦੀ ਟੀਮ ਕੋਲ ਹੈ ਹਰ ਲੀਗਲ ਮਸਲੇ ਦਾ ਹੱਲ। ਅਸੀਂ ਪ੍ਰਦਾਨ ਕਰਦੇ ਹਾਂ conveyancing, family law, wills and estates, commercial law ਅਤੇ ਮਾਰਗੇਜ ਦੇ ਹੋਰ ਜ਼ਰੂਰੀ ਸਰਟੀਫਿਕੇਟ ਬਣਵਾਉਣ ਲਈ ਅੱਜ ਹੀ ਸੰਪਰਕ ਕਰੋ। ਤੁਹਾਡਾ ਭਰੋਸਾ ਹੀ ਹੈ ਸਾਡੀ ਪਹਿਚਾਨ। ਤੁਹਾਡੇ ਭਰੋਸੇਯੋਗ ਵਕੀਲ ਹਾਜ਼ਰ ਹਨ ਕ੍ਰੇਨਬਰਨ ਅਤੇ ਪੈਕਨਮ ਵਿੱਚ। ਅੱਜ ਹੀ ਸੰਪਰਕ ਕਰੋ ਸ਼ਰਮਾ ਸੋਲਿਸਿਟਰ ਐਂਡ ਕਨਵੇਂਸਰ, ਵਿਕਰਮ ਸ਼ਰਮਾ ਤੇ ਸੁਨੈਨਾ ਸ਼ਰਮਾ, 0478 142 378।
ਤੁਸੀਂ ਖੁਦ ਐਥਲੀਟ ਹੋ, ਮੈਂ ਚਾਹੂੰਗਾ ਕਿ ਬਹੁਤ ਸਾਰੇ ਐਸੇ ਸਾਡੇ ਬੱਚੇ ਨੇ ਜਾਂ ਕਹਿ ਲਓ ਵੀ ਤੁਹਾਡੀ ਏਜ ਦੇ ਵੀ ਨੇ, ਉਹ ਸਹੀ ਡਾਈਟ ਜਿਹੜੀ ਹੈਗੀ ਆ ਕੀ ਹੈ ਕੀ ਨਹੀਂ, ਕਿਉਂਕਿ ਅੱਜ ਕੱਲ ਮੋਸਟਲੀ ਜ਼ਮਾਨਾ ਆ ਗਿਆ ਅੰਗੂਠੇ ਵਾਲਾ। ਮੈਂ ਅੰਗੂਠੇ ਵਾਲਾ ਜ਼ਮਾਨਾ ਤਾਂ ਕਹਿੰਦਾ, ਇੱਕ ਰੀਲ ਤੋਂ ਬਾਅਦ ਇੱਕ ਕਹਿ ਰਿਹਾ ਵੀ ਦੇਸੀ ਘਿਓ ਖਾਣਾ ਚਾਹੀਦਾ, ਦੂਜੇ ਪਾਸੇ ਅਗਲਾ ਕਹਿ ਰਿਹਾ ਵੀ ਇਹ ਜ਼ਹਿਰ ਆ। ਇੱਕ ਕਹਿ ਰਿਹਾ ਵੀ ਬਰਾਊਨ ਬ੍ਰੈਡ ਖਾਣਾ ਚਾਹੀਦਾ, ਅਗਲਾ ਕਹਿ ਰਿਹਾ ਵੀ ਨਹੀਂ, ਰੋਟੀ ਜ਼ਹਿਰ ਆ। ਸੋ ਮੈਂ ਚਾਹੁੰਦਾ ਵਾਂ ਵੀ ਤੁਸੀਂ ਖੁਦ ਐਥਲੀਟ ਹੋ, ਇਹ ਇੱਕ ਭਰਮ ਭੁਲੇਖਾ ਜਿਹਾ ਜਿਹੜਾ ਐਥਲੀਟ ਵਾਸਤੇ ਇੱਕ ਜਾਂਦੇ ਹੋਏ ਮੈਸੇਜ ਸੋਹਣਾ ਜਿਹਾ ਡਾਈਟ ਵਾਲਾ ਜ਼ਰੂਰ ਦੇ ਕੇ ਜਾਓ।
ਨਹੀਂ ਵੀਰੇ, ਡਾਈਟ ਦੇ ਅਕੋਰਡਿੰਗ ਜੇ ਮੈਂ ਦੱਸਾਂ ਤਾਂ ਅਸੀਂ ਜ਼ਿਆਦਾਤਰ ਸਾਡੇ ਕੋਚ ਸਾਹਿਬ ਵੀ ਸਾਡੀ ਰੈਡੀ ਕਰਦੇ ਨੇ, ਜਿੱਦਾਂ ਵੀ ਲਾਈਕ ਆਪਾਂ ਚਿਕਨ ਵੀ ਖਾਂਦੇ ਨੇ, ਸਾਰਾ ਕੁਝ ਮਿਕਸ ਹੁੰਦਾ, ਬਟ ਆਪਾਂ ਜ਼ਿਆਦਾ ਫਰਕ ਨਹੀਂ ਪੈਂਦਾ, ਕਿਉਂਕਿ ਅਸੀਂ ਆਲਰੇਡੀ ਟਰੈਕ ਦੇ ਵਿੱਚ ਰਨਿੰਗ ਕਦੇ 5 ਕਿਲੋਮੀਟਰ ਕਰਨੀ ਹੁੰਦੀ, 10 ਕਿਲੋਮੀਟਰ ਕਰਨੀ ਹੁੰਦੀ ਹੈ, ਕੋਈ ਰੈਪੀਟੀਸ਼ਨ ਚੱਲਦੇ ਨੇ, ਲਾਈਕ ਜਿੰਮ ਚੱਲਦੀ ਹੈ। ਸੋ ਮੇਰੇ ਅਕੋਰਡਿੰਗ ਮੈਨੂੰ ਨਹੀਂ ਲੱਗਦਾ ਵੀ ਇੰਨਾ ਕੋਈ ਜ਼ਿਆਦਾ ਧਿਆਨ ਦੇਣ ਦੀ ਲੋੜ ਹੈਗੀ ਹੈ ਵੀ ਕੈਲਰੀਆਂ ਕਾਊਂਟ ਕਰਨ ਲੱਗ ਜਾਈਏ, ਆਹ ਕਰਨ ਲੱਗ ਜਾਈਏ। ਮੈਨੂੰ ਲੱਗਦਾ ਆਪਾਂ ਨੂੰ ਹੈਲਦੀ ਡਾਈਟ ਖਾਣੀ ਚਾਹੀਦੀ ਹੈ, ਭਾਵੇਂ ਉਹ ਕਿਸੇ ਵੀ ਫੇਸ ਦੇ ਵਿੱਚ ਹੋਵੇ, ਲਾਈਕ ਚਾਹੇ ਭਾਵੇਂ ਘੀ ਦੇ ਫੇਸ 'ਚ ਹੋਵੇ, ਭਾਵੇਂ ਕੋਈ ਚਿਕਨ ਦੇ ਵਿੱਚ ਹੋਵੇ। ਪਰ ਮੈਨੂੰ ਲੱਗਦਾ ਵੀ ਇਹ ਡਿਪੈਂਡ ਨਹੀਂ ਕਰਦਾ ਵੀ ਤੁਸੀਂ ਕਿੱਦਾਂ ਅਕੋਰਡਿੰਗ ਤੁਹਾਡੀ ਪ੍ਰੈਕਟਿਸ ਕਿਵੇਂ ਦੀ ਚੱਲ ਰਹੀ ਹੈ, ਵੀ ਕਿਵੇਂ ਦਾ ਹਾਰਡ ਵਰਕ ਕਰ ਰਹੇ ਹੋ ਤੁਸੀਂ।
ਬਿਲਕੁਲ ਜੀ। ਸੋ ਇਹ ਪੂਰੀ ਕਮੇਟੀ ਹੈ ਜੀ, ਪੂਰੀ ਟੀਮ ਹੈ ਜੀ ਗਲੈਨਵੁੱਡ ਕਲੱਬ ਦੇ ਵੱਲੋਂ, ਜਿਨ੍ਹਾਂ ਨੇ ਇਹ ਵਾਗਡੋਰ ਸੰਭਾਲੀ ਹੋਈ ਹੈ ਐਥਲੈਟਿਕਸ ਗਰਾਊਂਡ ਦੀ। ਸਾਰਾ ਪਿੱਛੇ ਬੈਕਬੋਨ ਦਾ ਕੰਮ ਕੀਤਾ, ਸਾਰੇ ਬੱਚਿਆਂ ਦੇ ਸਵੇਰ ਤੋਂ ਲੈ ਕੇ ਕਈ ਦਿਨਾਂ ਤੋਂ, ਮਹੀਨਿਆਂ ਤੋਂ ਲੈ ਕੇ ਇਹਨਾਂ ਦੀ ਮਿਹਨਤ ਆ ਜਿਹੜੀ ਉਹ ਹੁਣ ਨਿੱਕੇ ਨਿੱਕੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਚੱਲ ਰਹੀ ਹੈ। ਗੁਰਸ਼ੇਰ ਸਿੰਘ ਜੀ, ਜਾਂਦੇ ਜਾਂਦੇ ਕੋਈ ਕਮਿਊਨਿਟੀ ਨੂੰ ਮੈਸੇਜ ਜ਼ਰੂਰ ਦੇ ਕੇ ਜਾਓ।
ਕਮਿਊਨਿਟੀ ਦਾ ਸਭ ਤੋਂ ਪਹਿਲਾਂ ਧੰਨਵਾਦ ਜੀ, ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ ਤੇ ਅਸੀਂ ਆਪਣੇ ਵੱਲੋਂ 101% ਪੂਰਾ ਜ਼ੋਰ ਲਾਇਆ ਜੀ, ਕਿਉਂਕਿ ਸਾਡਾ ਮੇਨ ਐਥਲੈਟਿਕਸ ਦੇ ਵਿੱਚ ਭਾਜੀ ਕੀ ਹੁੰਦਾ ਕਿ ਜੀ 12 ਵਜੇ ਰੇਸ ਹੋਣੀ ਆ ਤੇ 1:30 ਵਜੇ ਤੱਕ ਕੋਈ ਵੀ ਨਹੀਂ ਹੁੰਦਾ। ਸੋ ਅਸੀਂ ਇਸ ਵਾਰੀ ਮੇਕ ਸ਼ੋਰ ਕੀਤਾ ਕਿ ਕਿਉਂਕਿ ਕਈ ਜਿਹੜੇ ਬੱਚੇ ਇੰਟਰ ਸਟੇਟ ਆਏ ਨੇ, ਉਹਨਾਂ ਨੇ ਇਕੱਲਾ ਐਥਲੈਟਿਕਸ 'ਚ ਪਾਰਟਿਸਿਪੇਟ ਨਹੀਂ ਕੀਤਾ, ਉਹਨਾਂ ਨੇ ਦੂਜੀਆਂ ਗੇਮਾਂ 'ਚ ਵੀ ਕੀਤਾ। ਸੋ ਸਾਡੀ ਇਹ ਡਿਊਟੀ ਬਣਦੀ ਆ ਕਿ ਜੇ 1 ਵਜੇ ਰੇਸ ਹੋਣੀ ਆ ਤਾਂ 1 ਵਜੇ ਰੇਸ ਉਹਦੀ ਕਰਵਾ ਕੇ 1:05 ਤੇ ਬੱਚੇ ਨੂੰ ਫ੍ਰੀ ਕਰੀਏ, ਤਾਂ ਕਿ ਜੇ ਉਹਨੇ ਸੱਜੇ ਖੱਬੇ ਜਾਣਾ ਵੀ ਆ ਸੋ ਜਾ ਸਕੇ, ਬੱਚਾ ਸਾਰਾ ਦਿਨ ਸਾਡੇ ਨਾਲ ਬੱਝਾ ਨਾ ਰਵੇ। ਤੇ ਅਸੀਂ ਕਮਿਟਮੈਂਟ ਨੂੰ ਲੈ ਕੇ ਜਿੱਦਾਂ ਆਫੀਸ਼ੀਅਲਸ ਸਾਡੀਆਂ ਸਟੇਟ ਮੀਟ ਹੁੰਦੀਆਂ ਨੇ, ਸਾਡੀਆਂ ਰੀਜਨਲ ਮੀਟਸ ਹੁੰਦੀਆਂ ਨੇ, ਜਿਵੇਂ ਉੱਥੇ ਟਾਈਮ ਦੇ ਪਾਬੰਦ ਹੁੰਦੇ ਨੇ, ਤੁਹਾਨੂੰ ਇੱਕ ਵਾਰੀ ਵੀ ਇੱਥੇ ਇੱਕ ਅਨਾਉਂਸਮੈਂਟ ਕਰਨ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਸਾਨੂੰ ਪਈ ਹੈ ਇੱਥੇ। ਲੋਕ ਆਪੋ ਆਪਣਾ ਟਾਈਮ ਟੇਬਲ ਦੇਖ ਕੇ ਪਹੁੰਚ ਰਹੇ ਨੇ ਤੇ ਬੜੇ ਸੋਹਣੇ ਇਵੈਂਟ ਚੱਲ ਰਹੇ ਨੇ ਸੋ ਫਾਰ, ਤੇ ਬਾਕੀ ਅਜੇ 2 ਦਿਨ ਹੋਰ ਨੇ ਤੇ ਸਾਨੂੰ ਸੇਵਾ ਦਾ ਮੌਕਾ ਦਿਓ ਤੇ ਬੜਾ ਆਨੰਦ ਆ ਰਿਹਾ ਜੀ।
ਬਿਲਕੁਲ ਜੀ।
ਜੀ, ਧੰਨਵਾਦ।
ਧੰਨਵਾਦ ਜੀ ਤੁਹਾਡੀ ਸਾਰੀ ਟੀਮ ਦਾ, ਤੁਸੀਂ ਥੋੜਾ ਜਿਹਾ ਟਾਈਮ ਕੱਢਿਆ ਕਿਉਂਕਿ ਸਾਨੂੰ ਪਤਾ ਕਿ ਜਿਸ ਤਰੀਕੇ ਨਾਲ ਤੁਸੀਂ ਸਵੇਰ ਤੋਂ ਵਾਗਡੋਰ ਸੰਭਾਲੀ ਹੈ, ਬਹੁਤ ਬਿਜ਼ੀ ਟਾਈਮ ਆ ਤੁਹਾਡਾ। ਸਾਡੇ ਕਹਿਣ ਤੇ ਤੁਸੀਂ ਥੋੜਾ ਜਿਹਾ ਟਾਈਮ ਕੱਢ ਕੇ ਆਏ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਇਹ ਸਕਸੈਸਫੁਲ ਇਵੈਂਟ ਦੀਆਂ। ਅਗਲੇ ਸਾਲ ਆਪਾਂ ਮੈਲਬਨ ਦੇ ਵਿੱਚ ਡੈਫੀਨੇਟਲੀ ਮਿਲਦੇ ਹਾਂ। ਧੰਨਵਾਦ ਜੀ। ਸੋ ਤੁਸੀਂ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਆਪਾਂ ਨਵੇਂ ਸੈਗਮੈਂਟ ਦੇ ਨਾਲ, ਨਵੀਆਂ ਖੇਡਾਂ ਦੇ ਨਾਲ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਸੋ ਅਗਲੀ ਗੱਲਬਾਤ ਦਾ ਸਿਲਸਿਲਾ ਜਿਹੜਾ ਅਗਲੇ ਹੋਸਟ ਤੁਹਾਡੇ ਨਾਲ ਜਾਰੀ ਰੱਖਣਗੇ। ਸੋ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ। ਸਤਿ ਸ੍ਰੀ ਅਕਾਲ।